ਹਾਂ ਕਿ ਮੈਂ ਸੜਕ ਤੋਂ ਪਹਿਲਾਂ ਸਾਰੇ ਸੁਰੱਖਿਆ ਨਿਯਮਾਂ ਦਾ ਧਿਆਨ ਰੱਖਾਂਗੀ। ਮੈਂ ਸੜਕ ਅਤੇ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਕਰਾਂਗੀ। ਮੈਂ ਆਪਣੀ ਅਤੇ ਸੜਕ 'ਤੇ ਚੱਲਣ ਵਾਲੇ ਸਾਰੇ ਸਾਥੀਆਂ ਦੀ ਰੱਖਾਂਗੀ। ਮੈਂ ਸਮਰਪਿਤ ਭਾਵਨਾ ਨਾਲ ਸੜਕ ਸੁਰੱਖਿਆ ਲਈ ਨਿਯਮਿਤ ਰੂਪ ਨਾਲ ਕੰਮ ਕਰਾਂਗੀ।
ਦੇਖੋ ਜੀ, ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਜਦੋਂ ਆਈ ਹੈ ਐਡਮਿਨਿਸਟ੍ਰੇਸ਼ਨ ਤੋਂ, ਤੇ ਜੋ ਵੀ ਉਹਨਾਂ ਨੇ ਪ੍ਰਬੰਧ ਕੀਤੇ ਹੈ, ਅਸੀਂ ਪੂਰਾ ਕੋਆਪਰੇਟ ਕੀਤਾ ਹੈ ਔਰ ਉਹਨਾਂ ਨੂੰ ਪੂਰੇ ਪ੍ਰਬੰਧ ਕਰਕੇ ਦਿੱਤੇ ਹੈ।
ਤੇ ਮੈਡਮ, ਬੱਚਿਆਂ ਨੂੰ ਕਿਸ ਤਰੀਕੇ ਨਾਲ ਜਾਗਰਿਤ ਕੀਤਾ ਗਿਆ ਵਾ?
ਹਾਂਜੀ?
ਬੱਚਿਆਂ ਨੂੰ ਕਿਸ ਤਰੀਕੇ ਨਾਲ?
ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਜੋ ਸਾਡੇ ਕੋਲ ਐਸਡੀਐਮ ਸਰ, ਮੈਮ ਹੈਗੇ ਸੀਗੇ ਔਰ ਐਸਐਸਪੀ ਸਰ ਹੈਗੇ, ਇਹਨਾਂ ਨੇ ਆਪਣੀ ਸਪੀਚ ਦੇ ਵਿੱਚ ਸਾਰੇ ਪੁਆਇੰਟਸ ਕਵਰ ਕੀਤੇ ਹੈ ਔਰ ਉਹਤੋਂ ਇਲਾਵਾ ਆਪਣੇ ਗੁਰਬਚਨ ਸਿੰਘ ਉਹਨਾਂ ਨੇ ਵੀ ਸਾਰੇ ਦੇ ਬਾਰੇ ਜਾਗਰੂਕ ਕੀਤਾ ਔਰ ਟਾਈਮ ਟੂ ਟਾਈਮ ਸਾਡੇ ਰੋਡ ਸੇਫਟੀ ਔਰ ਟ੍ਰੈਫਿਕ ਦੇ ਰੂਲਸ ਦੇ ਬਾਰੇ ਅਸੀਂ ਕਰਦੇ ਵੀ ਰਹਿੰਦੇ ਹਾਂ ਅਵੇਅਰ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ ਕੀਤੀ ਜਾਏਗੀ। ਮੈਂ ਅੱਜ ਵੀ ਕਾਫੀ ਤੁਹਾਡੇ ਰਾਹੀਂ ਵੀ, ਕਿਉਂਕਿ ਮੀਡੀਅਮ ਐਸਾ ਹੈ ਜਿੱਥੇ ਮੈਸੇਜ ਜ਼ਿਆਦਾ ਜਾ ਸਕਦਾ ਹੈ, ਬੱਚਿਆਂ ਦੀ ਸੁਰੱਖਿਆ ਬਹੁਤ ਜ਼ਿਆਦਾ ਅਹਿਮ ਹੈ ਤੇ ਇਹਦੇ ਵਿੱਚ ਸਕੂਲ ਕਈ ਵਾਰ ਬਹੁਤ ਜ਼ਿਆਦਾ ਰੂਲਸ ਜਿਹੜੇ ਨੇ ਉਹ ਫੋਲੋ ਨਹੀਂ ਕਰਦੇ। ਸੋ ਮੈਂ ਕੱਲ੍ਹ ਵੀ ਚੈਕਿੰਗ ਕੀਤੀ ਹੈ, ਉਹਦੇ ਵਿੱਚ ਕਾਫੀ ਸਕੂਲਾਂ ਦੇ ਵਿੱਚ ਬੇਸਿਕ, ਜਿਵੇਂ ਮੈਂ ਦੱਸਿਆ ਕਿ ਬੇਸਿਕ ਰਿਕੁਆਇਰਮੈਂਟ ਦੀਆਂ ਚੀਜ਼ਾਂ ਵੀ ਹੈ ਨਹੀਂ। ਸੋ ਅਸੀਂ ਕਾਫੀ ਵਾਰ ਇਹਨਾਂ ਨੂੰ ਕਿਹਾ ਹੈ ਕਿ ਸੇਫ ਸਕੂਲ ਵਾਹਨ ਸਕੀਮ ਦੇ ਅੰਤਰਗਤ ਜਿਹੜੀਆਂ ਜਿਹੜੀਆਂ ਵੀ ਰਿਕੁਆਇਰਮੈਂਟਸ ਸਕੂਲ ਦੇ ਬੱਸ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਵਾਸਤੇ, ਉਹ ਜ਼ਰੂਰ ਫੋਲੋ ਕਰਨ। ਅਸੀਂ ਉਹਦੇ ਵਿੱਚ ਅਗਰ ਫੋਲੋ ਨਹੀਂ ਕਰਦੇ ਤਾਂ ਅਸੀਂ ਉਹਨਾਂ 'ਤੇ ਕਾਰਵਾਈ ਵੀ ਕਰਦੇ ਹਾਂ, ਚਲਾਨ ਵੀ ਕਰਦੇ ਹਾਂ। ਬਟ ਅਗਰ ਉਹ ਰੂਟੀਨ ਦੇ ਵਿੱਚ ਇਨ ਲੋਂਗਰ ਟਰਮ ਅਗਰ ਉਹ ਫੋਲੋ ਨਹੀਂ ਕਰਦੇ ਤਾਂ ਸਾਨੂੰ ਸਕੂਲ ਦੀਆਂ ਸਾਰੀਆਂ ਬੱਸਾਂ ਜਿਹੜੀਆਂ ਨਾ ਉਹ ਜ਼ਬਤ ਕਰਨੀਆਂ ਪੈਣਗੀਆਂ।
ਮੈਮ, ਦੇਖਣ ਚ ਆਇਆ ਕਿ ਜਿਹੜੇ ਲਾਇਸੈਂਸ ਨਵੇਂ ਬਣਦੇ ਆ ਜਾਂ ਆਰਸੀ ਹੈਗੀ, ਉਹ ਬੜੀ ਮੱਠੀ ਰਫ਼ਤਾਰ ਹੈਗੀ, ਉਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਉਹਨਾਂ ਦੇ ਚਲਾਨ ਕੱਟ ਹੁੰਦੇ। ਦੂਆ ਟਰੈਕ ਦੀ ਵੀ ਪ੍ਰੋਬਲਮ ਚੱਲ ਰਹੀ ਕਾਫੀ ਸਮੇਂ ਤੋਂ।
ਟਰੈਕ ਦੀ ਜੀ ਪ੍ਰੋਬਲਮ ਅਸੀਂ ਜਿਹੜੇ ਸਾਡੇ ਪੁਰਾਣਾ ਸੌਫਟਵੇਅਰ ਸੀ, ਉਹਦਾ ਜਿਹੜਾ ਕੰਪਨੀ ਨਾਲ ਟਾਈ ਅਪ ਸੀ ਉੱਪਰ ਜੋ ਟਰਾਂਸਪੋਰਟ ਵਿਭਾਗ ਦਾ, ਉਹ ਟਾਈ ਅਪ ਖਤਮ ਹੋਣ ਦੇ ਕਾਰਨ ਜਿਹੜੇ ਉਹਨਾਂ ਦੇ EMPLOYEE ਸੀ ਸਮਾਰਟ ਚਿਪ ਕੰਪਨੀ ਦੇ, ਉਹਨਾਂ ਨੂੰ ਹਜੇ ਤੱਕ ਅੱਗੇ ਦੂਸਰੀ ਕੰਪਨੀ ਨਾਲ ਟਾਈ ਅਪ ਜਾਂ ਲਿੰਕ ਅਪ ਨਹੀਂ ਕੀਤਾ ਗਿਆ ਸੀ, ਜਿਸ ਕਰਕੇ ਜਿਹੜੇ EMPLOYEES ਜਿਨ੍ਹਾਂ ਦੀ ਆਈਡੀਜ਼ ਬਣੀਆਂ ਹੋਈਆਂ ਸੀ, ਜਿਨ੍ਹਾਂ ਨੂੰ ਜੋ ਕੰਮ ਦਿੱਤੇ ਗਏ ਸੀ, ਉਹ ਜਿਹੜੇ ਸੀ ਉਹ ਕੰਮ ਨੇਪਰੇ ਨਹੀਂ ਚੜ੍ਹ ਸਕਿਆ।
ਮੈਂ ਬੇਨਤੀ ਕਰਦੀ ਹਾਂ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਘੰਟਾ ਘਰ ਦੇ ਅਧਿਆਪਕ ਸਾਹਿਬਾਨ ਤੇ ਬੱਚਿਆਂ ਨੂੰ ਕਿ ਉਹ ਆਪਣੀ ਰਿਫਰੈਸ਼।
ਹੁਣ ਜਿਹੜਾ ਹੈ ਅਸੀਂ ਆਪਣੇ ਜਿਹੜੇ ਸੁਸਾਇਟੀ ਦੇ EMPLOYEES ਆ, ਉਹਨਾਂ ਦੀ ਆਈਡੀਜ਼ ਬਣਾ ਦਿੱਤੀਆਂ ਨੇ ਤੇ ਅਸੀਂ ਉਹਨਾਂ ਦੇ ਟੈਕਨੀਕਲ ਜਿਹੜਾ ਡਿਪਾਰਟਮੈਂਟ ਹੈ ਸਾਡਾ ਉੱਪਰ ਜਿਹੜਾ IT ਨਾਲ ਡੀਲ ਕਰਦਾ, ਉਹਨਾਂ ਨਾਲ ਸਿੰਕ ਕਰਕੇ ਅਸੀਂ ਟਰੈਕ ਅੱਜ ਮੋਸਟ ਪ੍ਰੋਬੇਬਲੀ ਚਲਾਵਾਂਗੇ ਸ਼ਾਮ ਤੱਕ। ਜੇ ਜਿਹੜੀਆਂ ਟੈਕਨੀਕਲ ਇਸ਼ੂਜ਼ ਨੇ, ਅਗਰ ਉਹ ਸ਼ਾਮ ਤੱਕ ਸੁਲਝਦੀਆਂ ਨਹੀਂ, ਅਸੀਂ ਕੱਲ੍ਹ, ਅੱਜ ਜਾਂ ਕੱਲ੍ਹ ਦੇ ਵਿੱਚ ਟਰੈਕ ਚਲਾਉਣਾ ਸ਼ੁਰੂ ਕਰ
ਮੈਡਮ, ਪ੍ਰਾਈਵੇਟ ਜਿਹੜੇ ਕਿ ਅਦਾਰੇ ਹੈਗੇ ਸਿੱਖਿਆ ਦੇ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਪ੍ਰਾਈਵੇਟ ਬੱਸਾਂ ਨੂੰ ਲੈ ਕੇ, ਜਿਹੜੇ ਕਿ ਬੱਚਿਆਂ ਨੂੰ ਲਿਜਾਣ ਦਾ ਕੰਮ?
ਬਿਲਕੁਲ ਜੀ, ਈ ਰਿਕਸ਼ਾਸ ਹੋ ਗਏ, ਆਟੋਜ਼ ਹੋ ਗਏ, ਸਰ ਨਾਲ ਵੀ ਡਿਸਕਸ਼ਨ ਇਹੀ ਚੱਲ ਰਹੀ ਸੀ ਕਿ ਇਹਨਾਂ ਦੇ ਉੱਤੇ ਬੱਚਿਆਂ ਨੂੰ ਲੈ ਕੇ ਜਾਣਾ ਬਹੁਤ ਹੀ ਜ਼ਿਆਦਾ ਸੁਰੱਖਿਅਤ ਹੈ। ਕੋਈ ਵੀ ਬੱਚਾ ਜਿਹਦੇ ਨਾਲ ਕੋਈ ਵੀ ਕੱਲ੍ਹ ਨੂੰ ਐਸਾ ਹਾਦਸਾ ਹੁੰਦਾ ਹੈ, so school will be equally responsible. Parents ਨੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਗੱਡੀਆਂ ਦੇ ਵਿੱਚ ਜਿਹੜੀਆਂ ਕਿ ਬਿਲਕੁਲ ਅਨਸੇਫ ਨੇ, ਬਿਲਕੁਲ ਵੀ ਸਕੂਲ ਨਹੀਂ ਭੇਜਣਾ ਹੈ। ਤੇ ਸਕੂਲ ਵੀ ਜਿਹੜੀਆਂ ਗੱਡੀਆਂ ਲਗਾ ਰੱਖੀਆਂ ਹੈ, ਉਹਨਾਂ ਨੂੰ ਵੀ ਕਾਈਂਡਲੀ ਪੂਰਾ ਰੂਲਸ ਤੇ ਨਿਯਮਾਂ ਦੇ ਅੰਤਰਗਤ ਉਹਨਾਂ ਨੂੰ ਫੋਲੋ ਕਰਦੇ ਹੋਏ ਹੀ ਸੜਕ ਉੱਤੇ ਉਤਾਰਨ, ਤਾਂ ਕਿ ਹਰ ਇੱਕ ਬੱਚਾ ਜਿਹੜਾ ਹੈ ਉਹ ਸੁਰੱਖਿਅਤ ਆਏ, ਸੁਰੱਖਿਅਤ ਘਰ ਜਾਵੇ।
ਜਨਵਰੀ ਤੋਂ 31 ਜਨਵਰੀ ਤੱਕ ਆਪਾਂ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਮਨਾ ਰਹੇ ਹੈਗੇ ਹਾਂ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਅੱਜ ਐਮਜੀਐਨ ਸਕੂਲ ਕਪੂਰਥਲਾ ਦੇ ਨਾਲ ਟਾਈ ਅਪ ਕਰਕੇ ਇੱਕ ਵੱਡਾ ਜਿਹੜਾ ਸਮਾਗਮ ਰੱਖਿਆ ਗਿਆ ਸੀ, ਜਿਹਦੇ ਵਿੱਚ ਸਾਡਾ ਜਿਹੜਾ ਟਾਰਗੇਟ ਏਜ ਗਰੁੱਪ ਹੈਗਾ 9ਵੀਂ ਕਲਾਸ ਤੋਂ 12ਵੀਂ ਕਲਾਸ ਦੇ ਬੱਚੇ, ਜਿਹੜੇ ਕਿ 18 ਸਾਲ ਤੋਂ ਘੱਟ ਹੈਗੇ ਆ ਤੇ ਛੇਤੀ ਹੀ ਜਿਹੜਾ ਉਹ ਐਲੀਜੀਬਲ ਹੋ ਜਾਣਗੇ ਇੱਕ ਆਪਣੇ ਲਾਇਸੈਂਸ ਦੇ ਲਈ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈਗਾ ਹੈ। ਉਹਨਾਂ ਨੂੰ ਜਿਹੜਾ ਰੋਡ ਸੇਫਟੀ ਸੰਬੰਧੀ ਜਿਹੜੀ ਜਾਣਕਾਰੀਆਂ ਦਿੱਤੀ ਗਈਆਂ, ਉਹਨਾਂ ਨੂੰ ਮੋਟਰ ਵਹੀਕਲ ਐਕਟ ਦੇ ਬਾਰੇ ਵਿਸਤਾਰ ਨਾਲ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਰੋਡ ਟ੍ਰੈਫਿਕ ਸਾਈਨਸ ਬਾਰੇ ਵੀ ਉਹਨਾਂ ਨੂੰ ਜਿਹੜੀ ਡਿਟੇਲਡ ਇਨਫੋਰਮੇਸ਼ਨ ਦਿੱਤੀ ਗਈ ਹੈਗੀ ਹੈ। ਇਸ ਤੋਂ ਇਲਾਵਾ ਬੜਾ ਇੰਟਰੈਕਟਿਵ ਜਿਹਾ ਸੈਸ਼ਨ ਰਿਹਾ ਹੈਗਾ ਹੈ, ਜਿਹਦੇ ਵਿੱਚ ਬੱਚਿਆਂ ਤੋਂ ਵੀ ਕਾਫੀ ਗੱਲਾਂ ਪੁੱਛੀਆਂ ਗਈਆਂ ਤੇ ਉਹਨਾਂ ਨੇ ਬਿਲਕੁਲ ਜਿਹੜਾ ਸਹੀ ਜਵਾਬ ਦਿੱਤਾ ਹੈ, ਜੋ ਕਿ ਮੈਨੂੰ ਲੱਗਦਾ ਇਹ ਇੱਕ ਵਧੀਆ ਜਿਹੜੀ ਸਿੱਖਿਆ ਦੀ ਜਿਹੜੀ ਨਿਸ਼ਾਨੀ ਹੈਗੀ ਹੈ ਕਿ ਅਸੀਂ ਜਿਹੜੇ ਆਪਣੇ ਕਾਨੂੰਨ ਹੈਗੇ ਤੇ ਆਪਣੇ ਜਿਹੜੇ ਰੂਲਸ ਹੈ, ਉਹਨਾਂ ਦੀ ਸਾਨੂੰ ਜਾਣਕਾਰੀ ਹੈਗੀ ਹੈ। ਸਟੂਡੈਂਟਸ ਵੱਲੋਂ ਕਾਫੀ ਉਤਸ਼ਾਹ ਨਾਲ ਇਹ 'ਚ ਪਾਰਟੀਸਪੇਟ ਕੀਤਾ ਗਿਆ। ਤਕਰੀਬਨ 1000 ਬੱਚਿਆਂ ਨੇ ਜਿਹੜੇ ਵੱਖ-ਵੱਖ ਸਕੂਲਾਂ ਤੋਂ ਪਾਰਟੀਸਪੇਟ ਕੀਤਾ ਹੈਗਾ ਹੈ। ਬੱਚਿਆਂ ਨੂੰ ਸਾਡੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਕਦੇ ਆਪਣੇ ਪੇਰੈਂਟਸ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੇ ਰੋਡ ਸੇਫਟੀ ਸੰਬੰਧੀ ਜੋ ਵੀ ਅਸੀਂ ਗੱਲਾਂ ਸਿੱਖੀਆਂ, ਉਹਦੇ ਬਾਰੇ ਜਾਗਰੂਕ ਕਰਾਉਣ ਤੇ ਕਦੇ ਵੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ, ਉਹਨਾਂ ਦੇ ਪੇਰੈਂਟਸ ਕਦੇ ਰੋਡ ਸੇਫਟੀ ਸੰਬੰਧੀ ਤੇ ਰੋਡ ਕਾਨੂੰਨ ਸੰਬੰਧੀ ਕੋਈ ਵੀ ਉਲੰਘਣਾ ਕਰਨ ਤੇ ਉਹਨਾਂ ਨੂੰ ਟੋਕਣ ਜ਼ਰੂਰ। ਇਸ ਤੋਂ ਇਲਾਵਾ ਉਹਨਾਂ ਨੂੰ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਜਿਹੜੇ ਵੱਡੇ ਮੋਟਰਸਾਈਕਲ ਹੈਗੇ ਆ, ਉਹ 18 ਸਾਲ ਦੀ ਉਮਰ ਤੋਂ ਘੱਟ ਚਲਾਉਣਾ ਜਿਹੜਾ ਉਹ ਜੁਰਮ ਹੈਗਾ ਹੈ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਦੇ ਖਿਲਾਫ ਵੀ ਜਿਹੜੀ ਨਵੇਂ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਹੋ ਸਕਦੀ ਹੈ ਤੇ ਉਹਦੇ ਤੋਂ ਵੀ ਗੁਰੇਜ਼ ਕੀਤਾ ਜਾਵੇ।
ਫਿਰ ਅਸੀਂ ਕਾਮਯਾਬ ਹੋ ਸਕਦੇ ਹਾਂ। ਜਿਹੜੇ ਕਹਿੰਦੇ ਸਾਨੂੰ ਕੀ, ਮੈਂ ਕੀ ਲੈਣਾ, ਦੇਖੀ ਜਾਊ ਜਦੋਂ ਹੋਏਗਾ, ਉਹ ਐਦਾਂ ਹੀ।
ਇਸ ਤੋਂ ਇਲਾਵਾ ਜਿਹੜਾ ਸੇਫ ਸਕੂਲ ਵਾਹਨ ਪ੍ਰੋਜੈਕਟ ਹੈਗਾ ਹੈ, ਉਹਦੇ ਬਾਰੇ ਵੀ ਜਿਹੜੀ ਬਹੁਤ ਹੀ ਵਿਸਤਾਰਪੂਰਵਕ ਇਨਫੋਰਮੇਸ਼ਨ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੇ ਵੱਖ-ਵੱਖ ਜਿਹੜੇ ਬੱਸਿਸ ਹੈਗੇ ਹੈ, ਉਹਦੇ ਵਿੱਚ ਜਿਹੜਾ ਸੇਫ ਵਾਹਨ ਪ੍ਰੋਜੈਕਟ ਹੈ, ਜੋ ਵੀ ਹਦਾਇਤਾਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਇਨਸ਼ੋਰ
ਸਹੁੰ ਚੁੱਕਣ ਦੀ ਪੋਜੀਸ਼ਨ ਤੇ ਖੜ੍ਹੇ ਹੋ ਜਾਣ। ਦੀ ਹਾਂ ਕਿ ਮੈਂ ਸੜਕ ਤੋਂ ਪਹਿਲਾਂ ਸਾਰੇ ਸੁਰੱਖਿਆ ਨਿਯਮਾਂ ਦਾ
ਸਰ, ਇੱਕ ਗੱਲ ਸਾਹਮਣੇ ਆਈ, ਜਿਸ ਤਰ੍ਹਾਂ ਕਿ ਸੜਕਾਂ ਤੇ ਬਹੁਤ ਸਾਰੇ ਜਿਹੜੇ ਟਰੱਕ ਇਸ ਤਰ੍ਹਾਂ ਨਾਲ ਦੌੜਦੇ ਆ, ਖਾਸ ਕਰਕੇ ਫਸਲੀ ਸੀਜ਼ਨ ਦੇ ਵਿੱਚ, ਜਿਨ੍ਹਾਂ ਨੂੰ ਢੱਕਿਆ ਨਹੀਂ ਹੁੰਦਾ, ਉੱਪਰੋਂ ਫੱਕ ਵਗੈਰਾ ਲੱਗੀ ਹੁੰਦੀ ਹੈ ਤੇ ਉਹ ਜਿਹੜੇ ਦੁਪਹੀਆ ਵਾਹਨ ਉਹਨਾਂ ਦੇ ਅੱਖਾਂ 'ਚ ਪਿਆ, ਉਹਨਾਂ ਉੱਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ, ਉਹ ਕੀ ਕਾਰਵਾਈ?
ਧਿਆਨ ਰੱਖਾਂਗੀ। ਮੈਂ ਸੜਕ ਅਤੇ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਕਰਾਂਗੀ। ਮੈਂ ਆਪਣੀ
ਇਹਦੇ ਵਿੱਚ ਬਿਲਕੁਲ ਇਹ ਜਿਹੜਾ ਜਾਗਰੂਕਤਾ ਜਿਹੜੀ ਫੈਲਾਉਣ ਦੀ ਲੋੜ ਹੈਗੀ ਹੈ ਤੇ ਫਿਰ ਵੀ ਜੇ ਕੋਈ ਉਲੰਘਣਾ ਕਰੇਗਾ, ਉਹਦੇ ਤੇ ਆਪਾਂ ਸਖਤ ਕਾਰਵਾਈ।
ਅਤੇ ਸੜਕ 'ਤੇ ਚੱਲਣ ਵਾਲੇ। ਜਿਹੜੇ ਓਵਰਲੋਡ।